ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਰਾਮਗੜੀਆ ਸਾਹਿਬ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਧਾਰਮਿਕ ਸੰਸਥਾਵਾਂ ਨਾਲ ਸਿੱਖ ਜਥੇਬੰਦੀਆਂ, ਜਿੰਨੇ ਵੀ ਸਾਡੇ ਵੀਰ ਪਹੁੰਚੇ ਆ, ਜੋ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਜੀ, ਉਹਨਾਂ ਦੇ ਸਬੰਧ ਦੇ ਵਿੱਚ ਜੋ ਸਤਾਈ ਤਰੀਕ ਨੂੰ ਅਸੀਂ ਜਲਾਲਾਬਾਦ ਦੇ ਜਿੰਨੇ ਹੈ- ਹਾਤੇ ਆ ਜਾਂ ਠੇਕੇ ਆ ਸ਼ਰਾਬ ਵਾਲੇ, ਉਹ ਅਸੀਂ ਸਾਰੀਆਂ ਸੰਗਤਾਂ ਤਾਂ ਐਨ ਜੀ ਓ ਵੱਲੋਂ, ਸੰਸਥਾਵਾਂ ਵੱਲੋਂ, ਗੁਰਦੁਆਰਾ ਵੱਲੋਂ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਦਿਨ ਵਾਸਤੇ ਉਹ ਬੰਦ ਕੀਤੇ ਜਾਣ। ਔਰ ਸਾਡੀ ਉਹਨਾਂ ਨਾਲ ਗੱਲ ਵੀ ਹੋਈ ਆ, ਵੀਰਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਸ ਦਿਨ ਬੰਦ ਰੱਖਾਂਗੇ ਔਰ ਜਿੱਥੇ ਸਾਡੀ ਸੇਵਾ ਕਹੋਗੇ ਵੀ ਅਸੀਂ ਸੇਵਾ ਕਰਾਂਗੇ। ਔਰ ਜੋ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਆਪਾਂ ਗੁਰੇਜ਼ ਕਰੀਏ ਵੀ ਇਹ ਠੇਕੇ, ਹਾਤੇ, ਜੋ ਅ, ਰੈਸਟੋਰੈਂਟ ਨੇ, ਜੋ ਵੀ ਮੇਨ ਮੇਨ ਨੇ, ਸਾਰੇ ਸਿੱਖ ਵੀਰ ਨੇ, ਉਹ ਉਹਨਾਂ ਨੂੰ ਬੰਦ ਰੱਖਣ। ਉਸ ਤੋਂ ਬਾਅਦ ਜਿਵੇਂ ਮਰਜ਼ੀ ਆਪਦਾ ਚਲਾਈ ਜਾਣ, ਕੋਈ ਇਤਰਾਜ਼ ਨਹੀਂ। ਨਾਲ ਹੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਮਠਿਆਈ ਦਾ, ਮਿੱਠੇ ਦਾ ਗੁਰਦੁਆਰਿਆਂ 'ਚ ਲਿਆਉਣ ਦੀ ਜਾਂ ਕਿਤੇ ਲੰਗਰਾਂ ਲਾਉਣ 'ਚ ਉਹ ਵੀ ਧਿਆਨ ਰੱਖੀਏ। ਅਸਲ ਦੇ ਵਿੱਚ ਦੁੱਧ ਦਾ ਲੰਗਰ ਜਿਹੜਾ ਆਪਣਾ ਛੱਬੀ ਸਤਾਈ ਤਰੀਕ ਨੂੰ ਚੱਲਦਾ, ਚਾਰ ਸਾਹਿਬਜ਼ਾਦਿਆਂ ਦਾ ਮੋਤੀ ਮਹਿਰਾ ਜੀ ਨੇ ਜਿਹੜਾ ਲੰਗਰ ਲਾਇਆ ਸੀ, ਆਪਾਂ ਨੂੰ ਉਹ ਲਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਸ਼ਹੀਦੀ ਸਮਾਗਮ ਚੱਲ ਰਿਹਾ ਆ, ਇਹਨਾਂ ਵਾਸਤੇ ਠੇਕੇਦਾਰਾਂ ਨੂੰ, ਹਾਤਿਆਂ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਆ, ਅਪੀਲ ਆ ਸਾਡੀ ਵੀ ਸਤਾਈ ਤਰੀਕ ਨੂੰ ਇੱਕ ਦਿਨ ਬੰਦ ਰੱਖਣ, ਸਾਡਾ ਸਹਿਯੋਗ ਦੇਣ। ਵਿਸ਼ਵਾਸ ਵੀ ਦਵਾਇਆ ਗਿਆ ਸਾ- ਠੇਕੇਦਾਰਾਂ ਵੱਲੋਂ ਵੀ ਅਸੀਂ ਸਤਾਈ ਤਰੀਕ ਨੂੰ ਬੰਦ ਰੱਖਾਂਗੇ। ਇਹ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਸਾਰੇ ਸਮਾਗਮ ਸਾਰੇ ਗੁਰਦੁਆਰਿਆਂ ਵੱਲੋਂ ਇਕੱਤਰਤਾ ਕਰਕੇ ਸਾਰੇ ਅ, ਗੁਰਦੁਆਰਿਆਂ ਵੱਲੋਂ ਅਪੀਲ ਆ ਵੀ ਇਹ ਇੱਕ ਦਿਨ ਵਾਸਤੇ ਸਾਰੇ ਬੰਦ ਰੱਖਣ, ਮਿੱਠੇ ਦਾ ਪ੍ਰਸ਼ਾਦ ਤੋਂ ਗੁਰੇਜ਼ ਕਰਨ, ਗੁਰਦੁਆਰਾ ਸਾਹਿਬ ਲੱਡੂਆਂ ਦਾ ਪ੍ਰਸ਼ਾਦ, ਬਰਫੀ ਦਾ ਪ੍ਰਸ਼ਾਦ ਨਾ ਲਿਆਉਣ ਸ਼ਹੀਦੀ ਸਮਾਗਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇੱਕ ਬੇਨਤੀ ਹੈ ਇੱਥੋਂ ਦੇ ਠੇਕੇਦਾਰਾਂ ਨੂੰ, ਜਿਹੜੇ ਹਾਤੇ ਵਾਲਿਆਂ ਨੂੰ, ਵੀ ਸ਼ਹਾਦਤ ਦਿਹਾੜੇ ਚੱਲ ਰਹੇ ਨੇ। ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਸ਼ਹਾਦਤ ਦਿਨ ਹੈ ਤੇ ਸਾਡੀ ਅਪੀਲ ਹੈ ਵੀ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ ਵੀ ਅਸੀਂ ਵੀ ਸਾਰੇ ਪੰਜਾਬ ਦੇ ਸਾਰੇ ਆਪਸ ਵੀਰ ਹਾਂ। ਸਾਡੀ ਇੱਕ ਬੇਨਤੀ ਹੈ ਵੀ ਹਾਤੇ ਤੇ ਸ਼ਰਾਬ ਦੇ ਠੇਕੇ ਇਹ ਸਤਾਈ ਤਰੀਕ ਨੂੰ ਬੰਦ ਕੀਤਾ, ਸਾਡੀ ਅਪੀਲ ਹੈ। ਤੇ ਮੇਰੀ ਕੁਝ ਵੀਰਾਂ ਨਾਲ ਗੱਲ ਵੀ ਹੋਈ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸਤਾਈ ਤਰੀਕ ਨੂੰ ਅਸੀਂ ਬੰਦ ਰੱਖਾਂਗੇ।
ਖਾਲਸਾ ਜੀ, ਜਿਵੇਂ ਕਿ ਸਿੱਖ ਧਰਮ ਦੇ ਵਿੱਚ ਇੱਕ ਪ੍ਰਥਾ ਹੈ, ਇਸ ਦਿਨ ਲੋਕ ਥੱਲੇ ਸੌਂਦੇ ਨੇ, ਉਹਦੇ ਬਾਰੇ ਵੀ ਸੰਗਤਾਂ ਨੂੰ ਦੱਸੋ ਵੀ ਆ ਕਿਸ ਤਰ੍ਹਾਂ ਆਪਾਂ ਇਸ ਸ਼ਹੀਦੀ ਦਿਹਾੜੇ ਨੂੰ ਆਪਾਂ ਸਹੀ ਢੰਗ ਨਾਲ ਮਨਾ ਸਕਦੇ ਹਾਂ।
ਸਾਡੇ ਪੁਰਾਤਨ ਟਾਈਮ ਵੀ ਜਦੋਂ ਇਹ ਇਹ ਸ਼ਹਾਦਤ ਦਿਨ ਆਉਂਦੇ ਨੇ, ਇੱਕੀ ਤੋਂ ਲੈ ਕੇ ਅਠਾਈ ਤਰੀਕ ਤੱਕ ਤਕਰੀਬਨ ਸਾਰੇ ਜਿੰਨੇ ਵੀ ਸਿੱਖ ਪਰਿਵਾਰ ਬੈਠੇ ਨੇ, ਉਹ ਆਪਣਾ ਆਸਣ ਥੱਲੇ ਲਾ ਲੈਂਦੇ ਨੇ ਅਤੇ ਉਸ ਉਸ ਸੱਤ ਦਿਨ ਲਗਾਤਾਰ ਜਾਪ ਚੱਲਦੇ ਰਹਿੰਦੇ ਨੇ। ਨਾਲ ਹੀ ਆਪਣੇ ਬੱਚੇ, ਉਹ ਸਮਾਂ ਹੁੰਦਾ ਹੈ ਆਪਣੇ ਬੱਚਿਆਂ ਨੂੰ ਆਪਣੇ ਵੱਡ ਵਡੇਰਿਆਂ ਬਾਰੇ ਦੱਸਣ ਬਾਰੇ। ਜੇ ਅਸੀਂ ਉਸ ਦਿਨ ਸੱਤ ਦਿਨ ਲਗਾਤਾਰ ਅਸੀਂ ਆਸਣ ਥੱਲੇ ਲਾਣ, ਸਾਡੇ ਬੱਚੇ ਸਾਡੇ ਕੋਲ ਬੈਠਣਗੇ, ਅਸੀਂ ਉਹਨਾਂ ਬੱਚਿਆਂ ਨੂੰ ਦੱਸਾਂਗੇ ਵੀ ਕਿਵੇਂ ਕਿਵੇਂ ਅਸੀਂ ਕਿਵੇਂ ਅਸੀਂ ਕਿਲ੍ਹਾ ਛੱਡਿਆ, ਕਿਵੇਂ ਚਮਕੌਰ ਦੀ ਜੰਗ ਹੋਈ, ਕਿਵੇਂ ਸ਼ਹਾਦਤਾਂ ਸਾਰੀਆਂ, ਉਹ ਸਾਰਾ ਬਾਰੇ ਦੱਸ ਪਾਵਾਂਗੇ ਸੱਤ ਦਿਨਾਂ 'ਚ। ਵੀ ਕੋਸ਼ਿਸ਼ ਇਹ ਕਰੀਏ, ਸਾਰੇ ਰਲ ਮਿਲ ਕੇ ਆਪਾਂ ਕਰੀਏ। ਨਾਲ ਹੀ ਇੱਕ ਬੇਨਤੀ ਹੈ ਸਾਰੇ ਗੁਰਸਿੱਖ ਵੀਰਾਂ ਨੂੰ, ਜਿੱਥੇ ਵੀ ਅਸੀਂ ਆਪਣੇ ਘਰਾਂ ਦੇ ਬੂਹੇ ਅੱਗੇ ਛੱਬੀ ਤੇ ਸਤਾਈ ਤਰੀਕ ਨੂੰ ਦੁੱਧ ਦਾ ਲੰਗਰ ਜ਼ਰੂਰ ਲਾਈਏ, ਕਿਉਂਕਿ ਉਹ ਲਾਉਣ ਦਾ ਇੱਕੋ ਮੋਟਿਵ ਹੈ ਵੀ ਸਾਨੂੰ ਲੋਕ ਆ ਕੇ ਪੁੱਛਣ ਵੀ ਕਿਉਂ, ਕਿਉਂਕਿ ਉਸ ਦਿਨ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ, ਬਸ ਉਹਦੀ ਯਾਦ ਦੇ ਵਿੱਚ ਅਸੀਂ ਇਹ ਦੁੱਧ ਦਾ ਲੰਗਰ ਵੀ ਜ਼ਰੂਰ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।